ਅੰਮ੍ਰਿਤਪਾਲ ਦੇ ਖਿਲਾਫ ਹੋਇਆ ਖੜਾ ਮਾਹੌਲ, ਇਹਦੀ ਜੀ ਚੈਟ ਲੀਕ ਹੋ ਗਈ ਜੀ ਕੁੜੀਆਂ ਨਾਲ, ਇਹਨੇ ਫਲਾਨਾ ਮਰਵਾਤਾ ਜੀ, ਇਹਨੇ ਢਮਕਾਨਾ ਮਰਵਾਤਾ ਜੀ। ਇੱਕ ਗੱਲ ਹੋਰ ਸਮਝ ਲਿਓ, ਇਹ ਮੱਧਕਾਲ ਦਾ ਯੁੱਗ ਨਹੀਂ ਹੈਗਾ ਵੀ ਮੱਧਕਾਲ ਦਾ ਯੁੱਗ ਹੈ, ਜਿਸਮਾਨੀ ਲੜਾਈਆਂ ਹੋਣਗੀਆਂ, ਹਥਿਆਰ ਲੈ ਕੇ ਆਹਮੋ ਸਾਹਮਣੇ ਲੋਕ ਲੜਨਗੇ। ਉਹ ਯੁੱਗ ਨਹੀਂ, ਉਹ ਯੁੱਗ ਗਿਆ, ਉਹ ਦੌਰ ਗਿਆ। ਇਹ ਯੁੱਗ, ਇਹ ਦੌਰ ਹੈ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਇੱਕ ਨੈਰੇਟਿਵ ਬਿਲਡ ਕਿਵੇਂ ਕਰਨਾ, ਇੱਕ ਵਰਤਾਂਤ ਕਿਵੇਂ ਸਿਰਜਣਾ, ਕਿਸੇ ਦੇ ਖਿਲਾਫ ਮਾਹੌਲ ਕਿਵੇਂ ਸਿਰਜਣਾ, ਇਹ ਸਾਰੀਆਂ ਬਿਉਂਤਾਂ ਉਹੀ ਨੇ। ਸਾਨੂੰ ਇਹਦੇ ਬਰਾਬਰ ਦਾ ਹੋਣਾ ਪੈਣਾ, ਇਹਦਾ ਹਾਣੀ ਬਣਨਾ ਪੈਣਾ। ਚੁਰਾਸੀ ਦੇ ਵਿੱਚ ਜੋ ਦਰਬਾਰ ਸਾਹਿਬ ਤੇ ਹਮਲਾ ਹੋਇਆ, ਦਰਬਾਰ ਸਾਹਿਬ ਤੇ ਹਮਲਾ ਹੋਣ ਤੋਂ ਬਾਅਦ ਜਦੋਂ ਉਸ ਵੇਲੇ ਦੱਸਦੇ ਆ, ਇਹਦਾ ਉਦੋਂ ਬਾਅਦ ਜੰਮੇ ਆ, ਉਸ ਵੇਲੇ ਦੱਸਿਆ ਜਾਂਦਾ, ਕਹਿੰਦੇ ਵੀ ਉਹਨਾਂ ਵੇਲਿਆਂ ਦੇ ਅਖਬਾਰਾਂ ਦੀਆਂ ਖਬਰਾਂ ਸੀ, ਸੁਰਖੀਆਂ ਸੀਗੀਆਂ ਵੀ ਦਰਬਾਰ ਸਾਹਿਬ ਦੇ ਵਿੱਚੋਂ, ਅਕਾਲ ਤਖਤ ਸਾਹਿਬ ਦੇ ਵਿੱਚੋਂ ਜਾਂ ਜਿੰਨੇ ਉੱਥੇ ਕਮਰੇ ਸੀ ਉਹਨਾਂ ਦੇ ਵਿੱਚੋਂ ਬੀਬੀਆਂ ਦੇ ਇਤਰਾਜ਼ਯੋਗ ਕੱਪੜੇ ਮਿਲਿਆ ਤੇ ਹੋਰ ਮੈਂ ਬੋਲ ਨਹੀਂ ਸਕਦਾ ਕਿਹੜਾ ਕਿਹੜਾ ਸਮਾਨ ਮਿਲਿਆ। ਜਾਣੇ ਇਹ ਹੁੰਦਾ ਵੀ ਕਿਸੇ ਬੰਦੇ ਦੇ ਕਿਰਦਾਰ ਨੂੰ ਕਿਵੇਂ ਮਾਰਨਾ, ਉਹਦੀ ਕਿਰਦਾਰ ਕੁਸ਼ੀ ਕਿਵੇਂ ਕਰਨੀ ਹੈ। ਇਹ ਸਭ ਤੋਂ ਤਕੜਾ ਹਥਿਆਰ ਜਿਹੜਾ ਅੱਜ ਵਰਤਿਆ ਜਾ ਰਿਹਾ ਦੁਨੀਆ ਦੇ ਵਿੱਚ। ਦੇਖੋ, ਪਹਿਲਾਂ ਇਹਨਾਂ ਦਾ ਕੰਮ ਹੁੰਦਾ ਕਿਸੇ ਬੰਦੇ ਨੂੰ ਡਰਾਉਣਾ, ਧਮਕਾਉਣਾ। ਜੇ ਨਾ ਬੰਦਾ ਦਬਿਆ ਫਿਰ ਲਾਲਚ ਦੇਣਾ, ਜੇ ਨਾ ਬੰਦਾ ਲਾਲਚ ਫਸਿਆ ਫਿਰ ਅਗਲਾ ਕੰਮ ਹੈ ਜੇਲ੍ਹ ਸਿੱਟਣਾ, ਜੇ ਜੇਲ੍ਹ 'ਚ ਵੀ ਨਹੀਂ ਸਿੱਟਿਆ ਜਾਂਦਾ ਤਾਂ ਮਰਵਾ ਦੇਣਾ। ਜੇ ਮਰਵਾ ਦੇਣਾ ਤਾਂ ਮਰਵਾਉਣ ਤੋਂ ਬਾਅਦ ਵੀ ਜੇ ਉਹ ਆਪਣੇ ਲੋਕਾਂ 'ਚ ਹਰਮਨ ਪਿਆਰਾ ਹੋ ਜਾਂਦਾ ਹੈ, ਜੇ ਉਹ ਆਪਣੇ ਲੋਕਾਂ ਦਾ ਰੋਲ ਮਾਡਲ ਬਣ ਜਾਂਦਾ ਹੈ, ਜੇ ਨੌਜਵਾਨ ਉਹ ਸੇਧ ਲੈਂਦੀ ਹੈ, ਫਿਰ ਉਹਦਾ ਕਿਰਦਾਰ ਕਿਵੇਂ ਮਾਰਨਾ ਹੈ, ਇਹੀ ਕਹਾਣੀ ਹੈ। ਅੱਜ ਮੂਸੇ ਵਾਲੇ ਦੀ ਗੱਲ ਆਪਾਂ ਕਰਦੇ ਹਾਂ। ਮੂਸੇ ਵਾਲੇ ਦਾ ਡਾਕੂਮੈਂਟਰੀ ਬਣਾਈ ਗਈ ਹੈ ਬੀਬੀਸੀ ਦੁਆਰਾ। ਬੀਬੀਸੀ ਜਿਹੜਾ ਕਹਿੰਦੇ ਆ ਕਿ ਬੀਬੀਸੀ ਅਦਾਰਾ ਜਿਹੜਾ ਇਹ ਬੜਾ ਨਿਰਪੱਖ ਅਦਾਰਾ ਜੀ। ਪੁਰਾਣੇ ਸਮਿਆਂ 'ਚ ਬਜ਼ੁਰਗਾਂ ਤੋਂ ਸੁਣਦੇ ਵੀ ਜਦੋਂ ਰੇਡੀਓ ਦੇ ਉੱਤੇ ਬੀਬੀਸੀ ਦੀ ਕੋਈ ਖਬਰ ਚੱਲਦੀ ਤਾਂ ਉਹਨੂੰ ਮੰਨਿਆ ਜਾਂਦਾ ਸੀਗਾ ਵੀ ਇਹ ਸੱਚੀ ਖਬਰ ਹੋ ਸਕਦੀ ਹੈ। ਅੱਜ ਕੱਲ੍ਹ ਬੀਬੀਸੀ ਵਰਗੇ ਅਦਾਰੇ ਵੀ ਵਿਕ ਚੁੱਕੇ ਆ। ਤਾਂ ਉਸ ਬੀਬੀਸੀ ਅਦਾਰੇ ਨੇ ਇੱਕ ਡਾਕੂਮੈਂਟਰੀ ਮੂਸੇ ਤੇ ਬਣਾਈ ਹੈ ਤੇ ਮੂਸੇ ਵਾਲੇ ਨੂੰ ਇੱਕ ਗੈਂਗਵਾਰ ਦੇ ਵਿੱਚ ਮਰਿਆ ਹੋਇਆ ਦਿਖਾ ਕੇ, ਜਾਂ ਤੁਸੀਂ ਸੁਣੀ ਹੋਣੀ ਆ, ਸੁਣ ਲਿਓ ਜੇ ਨਹੀਂ ਸੁਣੀ ਤਾਂ, ਵੀ ਗੈਂਗਵਾਰ 'ਚ ਮਾਰਿਆ ਗਿਆ, ਇਹ ਹੰਕਾਰਿਆ ਸੀ, ਇਹਦੇ ਆਹ ਮਸਲੇ ਸੀ, ਇਹਦੇ ਉਹ ਮਸਲੇ ਸੀ, ਇਹ ਫਲਾਨੇ ਗਰੁੱਪ ਨਾਲ ਸੰਬੰਧ ਸੀ, ਇਹ ਫਲਾਨੇ ਗਰੁੱਪ ਨਾਲ ਸੰਬੰਧ ਸੀ। ਕਾਰਨ ਕੀ? ਮੂਸੇ ਵਾਲੇ ਨੇ ਜਿਹੜਾ ਟਰੈਕ ਫੜਿਆ ਸੀ ਹੁਣ ਆਪਣੀ ਕੌਮ ਦੀ ਗੱਲ, ਆਪਣੇ ਲੋਕਾਂ ਦੀ ਗੱਲ, ਆਪਣੇ ਹੱਕਾਂ ਦੀ ਗੱਲ, ਆਪਣੇ ਤੇ ਹੋਏ ਧੱਕੇ ਦੀ ਗੱਲ, ਆਪਣੇ ਪਾਣੀਆਂ ਦੀ ਗੱਲ, ਆਪਣੇ ਬਲਵਿੰਦਰ ਜਟਾਣੇ ਵਰਗਿਆਂ ਦੀ ਗੱਲ, ਸੰਤਾਂ ਦੇ ਤੀਰਥ ਦੀ ਗੱਲ ਉਹ ਕਰ ਰਿਹਾ ਸੀ ਬੰਦਾ। ਇਹੀ ਚੀਜ਼ਾਂ ਸਟੇਟ ਨੂੰ ਚੁੱਭਦੀਆਂ ਹੁੰਦੀਆਂ, ਸਟੇਟ ਕਦੇ ਨਹੀਂ ਚਾਹੁੰਦੀ। ਮੈਂ ਬੰਗਾਲ ਗਿਆ, ਸਕੂਲ ਦੇ ਵਿੱਚ ਸੱਤਵੀਂ ਅੱਠਵੀਂ ਦੇ ਜਵਾਕ ਬੈਠੇ। ਮੈਂ ਪੁੱਛਿਆ ਵੀ ਮੈਂ ਪੰਜਾਬ ਤੋਂ ਆਇਆ, ਤੁਸੀਂ ਪੰਜਾਬ ਦੇ ਵਿੱਚ ਪੰਜਾਬ ਬਾਰੇ ਕੀ ਜਾਣਦੇ ਹੋ? ਉਹ ਕਹਿੰਦੇ ਪੰਜਾਬ ਬਾਰੇ ਬਾਹਲਾ ਤਾਂ ਨਹੀਂ ਜਾਣਦੇ, ਅਸੀਂ ਮੂਸੇ ਵਾਲਾ ਜਾਣਦੇ। ਇਹ ਬੰਦੇ ਜਿਹੜੀ ਸਾਡੀ ਬੋਲੀ ਨੂੰ, ਸਾਡੇ ਸੱਭਿਆਚਾਰ ਨੂੰ, ਸਾਡੀ ਪਹਿਚਾਣ ਨੂੰ ਦੁਨੀਆ 'ਚ ਲਿਜਾ ਰਹੇ ਸੀ, ਕੋਨੇ-ਕੋਨੇ 'ਚ ਲਿਜਾ ਰਹੇ ਸੀ, ਉਹ ਬੰਦੇ ਕਦੇ ਵੀ ਸਟੇਟ ਉਹਨਾਂ ਨੂੰ ਬਖਸ਼ੂਗੀ ਨਹੀਂ। ਉਹ ਰੜਕਣਗੇ ਰੜਕਣਗੇ, ਉਹ ਮਰਵਾਏ ਜਾਣਗੇ, ਉਹ ਜੇਲ੍ਹਾਂ 'ਚ ਬੰਦ ਕੀਤੇ ਜਾਣਗੇ। ਉਹਨਾਂ ਦੀ ਕਿਰਦਾਰ ਕੁਸ਼ੀ ਕਰਕੇ ਉਹਨਾਂ ਦੇ ਕਿਰਦਾਰ ਨੂੰ ਮਾਰਿਆ ਜਾਊਗਾ, ਜਿਵੇਂ ਅੱਜ ਆਪਣੇ ਬੰਦਿਆਂ ਨਾਲ ਹੋ ਰਿਹਾ। ਸੋ ਇਸ ਕਰਕੇ ਭਰਾਵੋ, ਇਹਨਾਂ ਗੱਲਾਂ ਨੂੰ ਸਮਝਣ ਦੀ ਲੋੜ ਆ, ਸਿਰ ਜੋੜਨ ਦੀ ਲੋੜ ਆ। ਅੱਜ ਨਾ ਸਿਰ ਜੋੜੇ ਫਿਰ ਸਮਾਂ ਸਾਡੇ ਕੋਲੇ ਬਚਿਆ ਨਹੀਂ, ਹਾਲਾਤ ਬਹੁਤ ਜ਼ਿਆਦਾ ਮਾੜੇ।